ਵੀਰ ਜੀ, ਇਹ ਗੱਡੀ ਮੈਂ TESLA ਦੇ ਬਰਾਬਰ ਕੀਮਤ ਤੇ ਵੇਚੂੰਗਾ ਜੀ, ਜਦ ਕਿ ਇਹ ਨਾਲ ਨਾਲ ਟੋਲ ਪਲਾਜ਼ਾ ਕਟਾ ਕੇ ਵਾਪਸ ਆ ਜਾਂਦੀ ਹੈ। ਵੀਰ ਜੀ, ਇਹ ਸਾਡੀ ਗੱਡੀ ਨਾ ਤਾਂ ਕੋਈ TAARZAN ਹੈ ਜੀ, ਨਾ ਕੋਈ TESLA ਹੈ, ਵੀ ਆਪਦੇ ਆਪ ਕਿਵੇਂ ਉੱਥੇ ਚਲੀ ਗਈ ਗੱਡੀ, ਦੱਸੋ।
BHAWANIGARH ਤੋਂ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੀ TAARZAN ਕਾਰ ਹੁਣ ਚਰਚਾ ਵਿੱਚ ਹੈ। ਦਰਅਸਲ ਮਾਮਲਾ ਇਹ ਹੈ ਕਿ ਪ੍ਰਦੀਪ ਕੁਮਾਰ ਨਾਮ ਦੇ ਵਿਅਕਤੀ ਦੀ ਕਾਰ ਦਾ ਟੋਲ ਆਪਣੇ ਆਪ ਕੱਟਿਆ ਗਿਆ। ਘੱਗਰ ਟੋਲ ਪਲਾਜ਼ਾ ਤੇ 5 ਤਰੀਕ ਨੂੰ ਟੋਲ ਕੱਟਿਆ ਗਿਆ। ਨੌਜਵਾਨ ਨੇ ਟੋਲ ਕਟੌਤੀ ਦਾ ਸੁਨੇਹਾ ਦਿਖਾਇਆ ਅਤੇ ਉਸਨੇ ਸੀਸੀਟੀਵੀ ਵੀ ਦਿਖਾਈ, ਜਿਸ 'ਤੇ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਸ ਦੀ ਗੱਡੀ ਉਸ ਸਮੇਂ ਘਰ ਵਿੱਚ ਹੀ ਖੜ੍ਹੀ ਸੀ। ਵਿਅਕਤੀ ਨੇ ਹੈਰਾਨੀ ਜਤਾਈ ਤੇ ਦਾਅਵਾ ਕੀਤਾ ਕਿ ਗੱਡੀ ਕਦੇ BHAWANIGARH ਸੰਗਰੂਰ ਦੇ ਏਰੀਆ ਤੋਂ ਬਾਹਰ ਗਈ ਹੀ ਨਹੀਂ, ਤਾਂ ਇਹ ਕਿਵੇਂ ਹੋ ਗਿਆ। ਨੌਜਵਾਨ ਨੇ ਮੀਡੀਆ ਨੂੰ ਅਪੀਲ ਕੀਤੀ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਸਨੇ ਵਿਅੰਗਮਈ ਢੰਗ ਨਾਲ ਕਿਹਾ ਹੈ ਕਿ ਮੇਰੀ ਕਾਰ TAARZAN ਦੀ ਵੰਡਰ ਕਾਰ ਤੋਂ ਘੱਟ ਨਹੀਂ ਹੈ, ਇਹ ਆਪਣੇ ਆਪ ਚੱਲਦੀ ਹੈ ਤੇ ਟੋਲ ਕੱਟਿਆ ਜਾਂਦਾ ਹੈ। ਭਵਿੱਖ ਵਿੱਚ ਮੈਂ ਇਸ ਨੂੰ TESLA ਦੀ ਕੀਮਤ 'ਚ ਵੇਚਾਂਗਾ।
ਇਹ ਮੇਰੇ ਨਾਲ ਠੱਗੀ ਹੋਈ ਹੈ ਜੀ 5 ਤਰੀਕ ਨੂੰ। ਆਹ ਟੋਲ ਕੱਟਿਆ ਗਿਆ ਜੀ। ਆਹ ਮੇਰੀ ਗੱਡੀ ਉਰੇ ਖੜੀ ਸੀ ਜੀ ਘਰ 'ਚ ਐਨ, ਇਹ ਕਦੇ BHAWANIGARH ਨਹੀਂ ਟੱਪੀ ਜੀ ਗੱਡੀ। ਇਹ ਅਸੀਂ ਸਿਰਫ ਲੋਕਲ ਵਾਸਤੇ ਰੱਖੀ ਹੈ, ਇਹ BHAWANIGARH, ਸੰਗਰੂਰ, ਸੁਨਾਮ, ਇਹ ਤੋਂ ਵੱਧ ਨਹੀਂ ਗਈ ਹੈਗੀ।
ਟੋਲ ਕਿੱਥੇ ਕੱਟਿਆ ਗਿਆ ਤੁਹਾਡਾ?
ਟੋਲ ਸ਼ੰਭੂ ਬਾਰਡਰ ਤੇ ਕੱਟਿਆ ਗਿਆ ਜੀ, ਘੱਗਰ ਤੇ।
ਉਹ ਹੈਗਾ ਉਹਦਾ ਸਬੂਤ?
ਆਹ ਦੇਖੋ ਜੀ, ਆਹ ਕੱਟਿਆ ਗਿਆ ਜੀ, ਆਹ ਮੈਸੇਜ ਆਇਆ ਮੈਨੂੰ ਜੀ ਇਹ। ਮੈਂ ਉਦੋਂ ਹੱਕਾ ਬੱਕਾ ਰਹਿ ਗਿਆ ਜੀ, ਮੈਂ ਹੈਰਾਨ ਪਰੇਸ਼ਾਨ ਆ। ਇੱਕ ਵਾਰੀ ਪਹਿਲਾਂ ਵੀ ਮੇਰੇ ਨਾਲ ਇਸੇ ਤਰ੍ਹਾਂ ਦੀ ਘਟਨਾ ਹੋ ਚੁੱਕੀ ਹੈ। ਇਹ ਪਤਾ ਨਹੀਂ ਜੀ ਕੀ ਚੱਕਰ ਹੈ ਇਹ, ਕੀ ਨਹੀਂ, ਕੀ ਸਿਸਟਮ ਹੈ ਜੀ ਟੋਲ ਪਲਾਜ਼ੇ ਵਾਲਿਆਂ ਦਾ। ਪਤਾ ਨਹੀਂ ਦੋ ਤਿੰਨ ਗੱਡੀਆਂ ਨੇ ਇਹਦੇ ਨਾਲ ਦੀਆਂ, ਪਤਾ ਨਹੀਂ ਕੀ ਹੈ ਕੀ ਨਹੀਂ ਜੀ, ਮੈਨੂੰ ਸਮਝ ਤੋਂ ਬਾਹਰ ਹੈ ਜੀ। ਇਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਫਾਸਟੈਗ ਦੀ ਕੋਈ ਹੋਰ ਇਹਦੇ ਰੂਲ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਨੇ। ਇਹਦੇ ਬਾਰੇ ਕੋਈ ਨਾ ਕੋਈ ਸਰਕਾਰ ਵੱਲੋਂ ਮੰਗ ਕਰਦੇ ਹਾਂ, ਇਹਦੇ ਬਾਰੇ ਐਕਸ਼ਨ ਲਿਆ ਜਾਵੇ ਜੀ।
ਤੁਸੀਂ ਕੋਈ ਟੋਲ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇਸ ਸੰਬੰਧੀ?
ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ, ਨਾ ਕੋਈ ਇਹਦੇ ਬਾਰੇ ਨੰਬਰ ਹੈ ਜੀ ਸਾਡੇ ਕੋਲੇ। ਅਸੀਂ ਬਾਥਾ ਲਾਈ ਆਪਦੀ, ਸਾਨੂੰ ਕੋਈ ਪਤਾ ਹੀ ਨਹੀਂ ਚੱਲਿਆ ਜੀ, ਹੱਕ ਵਾ ਕੇ ਰਹਿ ਗਏ ਜੀ। ਹੁਣ ਅਸੀਂ ਐ ਸੋਚਦੇ ਵੀ ਕੋਈ ਕਾਨੂੰਨੀ ਕਾਰਵਾਈ ਦਾ ਪੱਖ ਲਿਆ ਜਾਵੇ। ਹਾਂਜੀ।